ਸਤਿ ਸ਼੍ਰੀ ਅਕਾਲ ਸੰਗਤੋ, ਜਿਵੇਂ ਕਿ ਅਸੀਂ ਤੁਹਾਨੂੰ ਪਹਿਲਾਂ ਹੀ ਦੱਸ ਦਿੱਤਾ ਸੀਗਾ ਇੱਕ ਸ਼ੋਰਟ ਵੀਡੀਓ ਦੇ ਰਾਹੀਂ ਕਿ ਸਾਡਾ ਅਗਲਾ ਆਉਣ ਵਾਲਾ ਕੰਟੈਂਟ ਕਿਸ ਰਿਲੇਟਡ ਹੈ। ਆਓ ਤੁਹਾਨੂੰ ਲੈ ਚੱਲਦੇ ਹਾਂ ਪਹਿਲੀ ਪਾਤਸ਼ਾਹੀ ਗੁਰਦੁਆਰਾ ਗਊ ਘਾਟ ਸਾਹਿਬ। ਲੁਧਿਆਣੇ ਦੇ ਇਸ ਗੁਰਦੁਆਰਾ ਸਾਹਿਬ ਨੂੰ ਸਾਡੇ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਹੈ ਔਰ ਇਸ ਵੀਡੀਓ ਦੇ ਮਾਧਿਅਮ ਦੇ ਰਾਹੀਂ ਤੁਹਾਨੂੰ ਦੱਸਾਂਗੇ ਕਿਉਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਤਲੁਜ ਨੂੰ ਇਹ ਗੱਲ ਕਹੀ ਸੀ ਕਿ ਤੂੰ ਇੱਥੋਂ ਦੀ ਬੁੱਢਾ ਹੋ ਕੇ ਚੱਲੇਗਾ। ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਪੰਦਰਾਂ ਸੌ ਪੰਦਰਾਂ ਈਸਵੀ ਨੂੰ ਇਸ ਅਸਥਾਨ ਤੇ ਆਏ, ਜੋ ਕਿ ਬਿਲਕੁਲ ਸਤਲੁਜ ਦਰਿਆ ਦੇ ਕੰਢੇ ਦੇ ਉੱਤੇ ਹੈ। ਗੁਰੂ ਜੀ ਇਸ ਜਗ੍ਹਾ ਤੇ ਆ ਕੇ ਰੱਬੀ ਬਾਣੀ ਪੜ੍ਹ ਰਹੇ ਸਨ। ਉਸ ਸਮੇਂ ਲੁਧਿਆਣੇ ਦਾ ਨਵਾਬ ਜਲਾਲ ਖਾਂ ਲੋਧੀ ਅਤੇ ਆਪਣੇ ਦਰਬਾਰੀਆਂ ਨੂੰ ਨਾਲ ਲੈ ਕੇ ਗੁਰੂ ਜੀ ਦੇ ਚਰਨਾਂ 'ਚ ਭੇਟਾ ਲੈ ਕੇ ਆਏ। ਉਸ ਸਮੇਂ ਉਹਨਾਂ ਨੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਬੇਨਤੀ ਕੀਤੀ ਕਿ ਗੁਰੂ ਸਾਹਿਬ, ਜੋ ਕਿ ਇਹ ਸਤਲੁਜ ਦਰਿਆ ਹੈ, ਇਹ ਸਾਰੇ ਲੁਧਿਆਣੇ ਨੂੰ ਢਾਹ ਲਾ ਰਿਹਾ ਹੈ, ਆਪ ਜੀ ਮਿਹਰ ਕਰੋ। ਉਸ ਸਮੇਂ ਗੁਰੂ ਜੀ ਨੇ ਇਹ ਬਚਨ ਕੀਤੇ ਕਿ ਸਤਲੁਜ ਦਰਿਆ ਇੱਥੋਂ ਦੀ ਬੁੱਢਾ ਹੋ ਕੇ ਚੱਲੇਗਾ ਅਤੇ ਲੁਧਿਆਣਾ ਆਉਣ ਵਾਲੇ ਸਮੇਂ ਵਿੱਚ ਬਹੁਤ ਹੀ ਵੱਡਾ ਉਦਯੋਗਿਕ ਇਕਾਈ ਦੇ ਵਿੱਚ ਇਸ ਦਾ ਨਾਮ ਸ਼ਾਮਲ ਹੋਏਗਾ। ਗੁਰੂ ਸਾਹਿਬ ਦੇ ਕਹਿਣ ਅਨੁਸਾਰ ਅੱਜ ਲੁਧਿਆਣਾ ਬਹੁਤ ਹੀ ਵੱਡੀ ਇੱਕ ਉਦਯੋਗਿਕ ਇਕਾਈ ਦੇ ਵਿੱਚ ਗਿਣਿਆ ਜਾਂਦਾ ਹੈ। ਅੱਜ ਇਸ ਜਗ੍ਹਾ ਦੇ ਉੱਤੇ ਸਤਲੁਜ ਉਰਫ ਬੁੱਢਾ ਦਰਿਆ ਵੀ ਸੱਤ ਕੋਹ ਦੀ ਦੂਰੀ ਤੋਂ ਲੰਘਦਾ ਹੈ ਅਤੇ ਇਸ ਦੇ ਕਿਨਾਰੇ ਦੇ ਉੱਤੇ ਹੀ ਪਹਿਲੀ ਪਾਤਸ਼ਾਹੀ ਦਾ ਗੁਰਦੁਆਰਾ ਗਊ ਘਾਟ ਸ਼ੋਭਾਇਮਾਨ ਹੈ, ਜਿਸ ਦੇ ਦਰਸ਼ਨ ਤੁਸੀਂ ਲੁਧਿਆਣਾ ਦੇ ਤਿੰਨ ਨੰਬਰ ਡਿਵੀਜ਼ਨ ਦੇ ਨੇੜੇ ਜਾ ਕੇ ਕਰ ਸਕਦੇ ਹੋ। ਸੰਗਤ ਜੀ, ਹੁਣ ਤੁਹਾਨੂੰ ਅਸੀਂ ਲੈ ਚੱਲਦੇ ਹਾਂ ਉਸ ਜਗ੍ਹਾ ਤੇ ਜਿਸ ਜਗ੍ਹਾ ਤੋਂ ਤੁਸੀਂ ਗੁਰਦੁਆਰਾ ਸਾਹਿਬ ਅਤੇ ਜਿਹਨੂੰ ਕਿ ਬੁੱਢਾ ਨਾਲਾ ਉਰਫ ਬੁੱਢਾ ਦਰਿਆ ਕਿਹਾ ਜਾਂਦਾ ਹੈ, ਦੋਨੋਂ ਇਕੱਠੇ ਦੇਖ ਸਕਦੇ ਹੋ। ਆਓ ਲੈ ਚੱਲਦੇ ਹਾਂ ਤੁਹਾਨੂੰ ਉਸ ਜਗ੍ਹਾ ਦੇ ਦੀਦਾਰ ਕਰਾਉਣ। ਜੇਕਰ ਤੁਸੀਂ ਇਹ ਵੀਡੀਓ ਇੱਥੇ ਤੱਕ ਦੇਖ ਚੁੱਕੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਅਤੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਕੋਈ ਵੀ ਵੀਡੀਓ ਆਉਣ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਲਾਈਕ ਅਤੇ ਕਮੈਂਟ ਕਰਕੇ ਸਾਡਾ ਉਤਸ਼ਾਹ ਜ਼ਰੂਰ ਵਧਾਉਣਾ।
ਸੰਗਤ ਜੀ, ਹੁਣ ਪਹੁੰਚ ਚੁੱਕੇ ਹਾਂ ਅਸੀਂ ਉਸ ਸਥਾਨ ਤੇ ਜਿੱਥੇ ਗੁਰਦੁਆਰਾ ਸਾਹਿਬ ਦੇ ਕੋਲੋਂ ਨਾਲਾ, ਜਿਹਨੂੰ ਅੱਜ ਨਾਲਾ ਕਿਹਾ ਜਾਂਦਾ ਹੈ, ਬੁੱਢਾ ਨਾਲਾ, ਤੇ ਜਿਹਨੂੰ ਬੁੱਢਾ ਦਰਿਆ ਕਹਿੰਦੇ ਹੁੰਦੇ ਸੀਗੇ। ਤੇ ਉਹ ਦੇਖੋ, ਉਹ ਪੁਆਇੰਟ ਆ ਚੁੱਕਾ ਆ ਕਿ ਇੱਧਰਲੀ ਸਾਈਡ ਗੁਰਦੁਆਰਾ ਸਾਹਿਬ ਤੇ ਇੱਧਰ ਨਾਲਾ, ਜੋ ਕਿ ਜਿਹਨੂੰ ਪਹਿਲੇ ਪਾਤਸ਼ਾਹ ਜੀ ਨੇ ਕਿਹਾ ਸੀਗਾ ਕਿ ਤੂੰ ਸ਼ਾਂਤ ਹੋ ਕੇ ਨਿਕਲਿਆ ਕਰੇਂਗਾ ਬੁੱਢੇ ਦਰਿਆ ਨੂੰ। ਤੇ ਆਓ ਤੁਹਾਨੂੰ ਚੰਗੀ ਤਰ੍ਹਾਂ ਇੱਕ ਵਾਰ ਦਰਸ਼ਨ ਕਰਵਾ ਦਿੰਨੇ ਆ।
ਇਹ ਹੈਗਾ ਜੀ ਬੁੱਢਾ ਨਾਲਾ, ਜਿਹਨੂੰ ਬੁੱਢਾ ਦਰਿਆ ਕਿਹਾ ਜਾਂਦਾ ਸੀ, ਜੋ ਕਿ ਸਤਲੁਜ ਦੇ ਰੂਪ ਦੇ ਵਿੱਚੋਂ ਵਗਦਾ ਹੁੰਦਾ ਸੀ ਤੇ ਪੂਰੇ ਅੱਧਾ ਲੁਧਿਆਣਾ ਜਿਸਨੇ ਕਵਰ ਕਰ ਰੱਖਿਆ ਸੀ, ਤੇ ਆਹ ਬੁੱਢੀ ਅਵਸਥਾ ਦੇ ਵਿੱਚ ਅੱਜ ਇੱਥੋਂ ਦੀ ਲੰਘਦਾ ਹੈ।
ਜੇਕਰ ਤੁਹਾਨੂੰ ਸਾਡੀ ਇਹ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਇਤਿਹਾਸ ਬਾਰੇ ਸਭ ਨੂੰ ਪਤਾ ਚੱਲ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।